ਕਪੈਲਾ ਲੱਭ ਪਾਪ ਦੋਇ ਰਾਜਾ ਮਹਿਤਾ ਕੂੜ ਹੋਆ ਸਿਕਦਾਰ ਕਾਮਨੇਬ ਸਦ ਪੁੱਛੀਐ ਬੈਬੇ ਕਰੇ ਬਿਚਾਰ ਅੰਧੇ ਰਯਤੇ ਗਿਆਨ ਵਿਹੂਨੇ ਹਾਏ ਭਰੇ ਮੁਰਦਾਰ ਗਿਆਨੀ ਨੱਚੇ ਵਾਜੇ ਬਾਵੇ ਰੂਪ ਕਰੇ ਸਿਗਾਰ ਉਚੇ ਕੁ ਕੇ ਵਾਦਾਂ ਗਾਵੇ ਜੋਧਾ ਕਾ ਵਿਚਾਰ ਮੂਰਖ ਪੰਡਿਤ ਹਕਮਤ ਹੁਜਤੇ ਸੰਜੇ ਕਰੇ ਪਿਆਰ ਧਰਮੀ ਧਰਮ ਕਰੇ ਗਾਵਾਵੇ ਮੰਗੇ ਮੋਖ ਦੁਆਰ ਜਤੀ ਸਦਾਵੇ ਜੁਗਤ ਨ ਜਾਣੇ ਛੱਡ ਬਏ ਘਰ ਬਾਰ ਸਭ ਕੋ ਪੂਰਾ ਆਪੇ ਹੋਵੇ ਘਟ ਨ ਕੋਈ ਆਖੈ ਪਤ ਪਰਵਾਣਾ ਪਿੱਛੇ ਪਾਇਐ ਤਨਾਨਿਕ ਤੋ ਲਿਆ ਜਾਪੇ ਮੱਲਾ ਪਹਿਲਾ ਵਦੀ ਸਵਜਗ ਨਾਨਕਾ ਸੱਚਾ ਵੇਖੈ ਸੋਏ ਸਭਨੀ ਥਾਲਾ ਮਾਰੀਆਂ ਕਰਤਾ ਕਰੇ ਸੋ ਹੋਏ ਅੱਗੇ ਜਾਤ ਨ ਜੋਰ ਹੈ ਅੱਗੇ ਜਿਉ ਨਵੇ ਜਿਨ ਕੀ ਲੇਖੇ ਪਤ ਪਵੇ ਚੰਗੇ ਸੇ ਕੇ ਪੌੜੀ ਧੁਰ ਕਰਮ ਜੇ ਨਾ ਕੋ ਤੁਧ ਪਾਇਆ ਤਾਂ ਤਿੰਨੇ ਖਸਮ ਧਿਆਆ ਇਹ ਨੋ ਜਨਤਾ ਕੇ ਵਸ ਕਿਛ ਨਾਹੀ ਤੁਧ ਵੇ ਕੀ ਜਗਤ ਉਪਾਇਆ ਇਕ ਨਾਨੂ ਤੂੰ ਮਿਲ ਲੈ ਕੇ ਆਪੇ ਤੁਧ ਖੁਆਇਆ ਗੁਰ ਕਿਰਪਾ ਤੇ ਜਾਣਿਆ ਜਿੱਥੇ ਤੁਧ ਆਪ ਬੁਝਾਇਆ ਸਹ ਜੇ ਸੱਚ ਸਮਾਇਆ ਸਹ ਜੇ ਸੱਚ ਸਮਾਇਆ ਅਸਾ ਦੀਵਾਰ ਦੀ 11ਵੀਂ ਪੌੜੀ ਤੇ ਉਸ ਦੇ ਨਾਲ ਇਹ ਦੂਜੇ ਤੀਜੇ ਸ਼ਲੋਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਉਚਾਰਨ ਕੀਤੇ ਹੋਏ ਹਨ ਇਸ ਸ਼ਲੋਕ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬੜੀ ਅਧਿਆਤਮਿਕ ਡੂੰਘਾਈ ਦੀ ਗੱਲ ਕਰਦੇ ਨੇ ਆਪ ਫਰਮਾਨ ਕਰਦੇ ਨੇ ਜੈਸੇ ਬਾਹਰ ਕ੍ਰਾਂਤੀਆਂ ਹੁੰਦੀਆਂ ਨੇ ਮਨੁੱਖ ਦੇ ਮਾਨਸਿਕ ਕਲਪ ਤੇ ਵੀ ਕ੍ਰਾਂਤੀਆਂ ਹੁੰਦੀਆਂ ਨੇ ਰਾਜ ਪਲਟੇ ਦੇ ਨਾਲ ਕਰੀਬਨ ਕਰੀਬਨ ਬਾਹਰ ਦੀ ਦੁਨੀਆ 'ਚ ਬਹੁਤ ਕੁਝ ਬਦਲ ਜਾਂਦਾ ਹੈ ਵਿਧਾਨ ਬਦਲ ਜਾਂਦੇ ਨੇ ਕਈ ਵਫਾ ਹਕੂਮਤਾਂ ਤੇ ਬਦਲਦੇ ਆ ਹਕੂਮਤਾਂ ਦੇ ਚੱਕਰ ਚੇਨ ਨਿਸ਼ਾਨ ਬਦਲ ਜਾਂਦੇ ਨੇ ਤੌਰ ਤਰੀਕੇ ਬਦਲ ਜਾਂਦੇ ਨੇ ਇਹ ਕ੍ਰਾਂਤੀ ਅਕਸਰ ਰਾਜਨੀਤਿਕ ਕ੍ਰਾਂਤੀ ਕਹਲਾਂਦੀ ਹੈ ਲੇਕਿਨ ਮਨੁੱਖ ਦਾ ਮਨ ਵੀ ਇੱਕ ਐਸਾ ਹੈ ਜਿ ਦੇਤੇ ਵਕਤਨ ਔਰ ਸਮੇਂ ਦੀ ਚਾਲ ਦੇ ਮੁਤਾਬਕ ਕੋਈ ਨਾ ਕੋਈ ਗੁਣ ਜਾਂ ਔਗਣ ਰਾਜ ਕਰਦਾ ਹੈ ਅਕਸਰ ਔਗਣ ਪ੍ਰਧਾਨ ਹੀ ਮਨੁੱਖਤਾ ਰਹੀ ਹੈ ਔਗਣ ਹੀ ਰਾਜ ਕਰਦੇ ਰਹਨੇ ਇਸ ਵਾਸਤੇ ਦੁਨੀਆ ਦੇਚ ਜਗਤ ਦੇਚ ਕਲੇਸ਼ ਬਹੁਤ ਸਾਰਾ ਹੈ ਔਰ ਇਸ ਨੂੰ ਕਲਯੁਗ ਆਖਿਆ ਤੇ ਸਾਬ ਇਸ ਤੋਂ ਪਹਿਲੇ ਸ਼ਲੋਕ ਦੇਚ ਕਹਿ ਰਹੇ ਕਿ ਸੱਚ ਦਾ ਤੇ ਮਾਨੋ ਕਾਲ ਹੀ ਵਰਤ ਪੈ ਗਿਆ ਥੜ ਪੈ ਗਈ ਮੂਲ ਔਗਣ ਇੱਕ ਹੀ ਆਉਂਦਾ ਹੈ ਤੇ ਇੱਕ ਔਗਣ ਬਾਕੀ ਕਰੀਬਨ ਕਰੀਬਨ ਸਾਰੇ ਔਗਣਾਂ ਨੂੰ ਬੁਲਾ ਲਾਂਦਾ ਹੈ ਇਕੱਠਾ ਕਰਦਾ ਹੈ ਇੰਜ ਕਹ ਲਈਏ ਕਿ ਹਰ ਮਨੁੱਖ ਦਾ ਕੁਝ ਬੁਨਿਆਦੀ ਗੁਣ ਵੱਖਰੇ ਵੱਖਰੇ ਹੈ ਤੇ ਬੁਨਿਆਦੀ ਔਗਣ ਵੀ ਵੱਖਰੇ ਵੱਖਰੇ ਹੈ ਜਿਹੜਾ ਔਗਣ ਮੂਲ ਰੂਪ ਵਿੱਚ ਪ੍ਰਧਾਨ ਹੈ ਉਸ ਦੇ ਨਾਲ ਨਾ ਲੜ ਕੇ ਉਸ ਨੂੰ ਨਾ ਦੂਰ ਕਰਕੇ ਮਨੁੱਖ ਜਦ ਦੂਸਰੇ ਔਗਣਾ ਨਾਲ ਸੰਘਰਸ਼ ਕਰਦਾ ਹੈ ਤੇ ਇਹਦੇ ਨਾਲ ਜੀਵਨ ਸ਼ਕਤੀ ਨਸ਼ਟ ਹੋ ਜਾਂਦੀ ਹੈ ਔਰ ਮਨੁੱਖ ਨੂੰ ਕਰੀਬਨ ਕਰੀਬਨ ਮਾਨਸਿਕ ਤਲ ਤੇ ਕਾਮਯਾਬੀ ਨਸੀਬ ਹੁਣੀ ਔਖੀ ਹੋ ਜਾਂਦੀ ਹੈ ਐਸਾ ਦੇਖਣ ਦੇ ਚਾਇਆ ਹੈ ਜਦ ਮਨ ਦੇ ਉੱਤੇ ਕਾਮ ਦਾ ਰਾਜ ਹੋਵੇ ਔਰ ਇਹ ਔਗਣ ਪ੍ਰਧਾਨ ਹੋਵੇ ਤੇ ਬਹੁਤ ਸਾਰੇ ਮਨੁੱਖਾਂ ਦੇ ਵਿੱਚ ਇਹੀ ਔਗਣ ਪ੍ਰਧਾਨ ਹੋਵੇ ਤਾਂ ਸਮਾਜਿਕ ਢਾਂਚਾ ਬੁਰਾਚਾਰ ਵੀ ਲਪੇਟ ਵਿੱਚ ਆ ਜਾਂਦਾ ਹੈ ਫਿਰ ਰਾਜਨੀਤਿਕ ਦੁਨੀਆ 'ਚ ਸਮਾਜਿਕ ਦੁਨੀਆ 'ਚ ਤੇ ਧਾਰਮਿਕ ਦੁਨੀਆ 'ਚ ਦੁਰਾਚਾਰ ਕਾਬਲੇ ਕਬੂਲ ਹੋ ਜਾਂਦਾ ਹੈ ਐਸਾ ਵੀ ਇੱਕ ਯੁੱਗ ਧਰਤੀ ਤੇ ਲੰਘਿਆ ਹੈ ਔਰ ਹਰ ਦੇਸ਼ ਤੇ ਲੰਘਿਆ ਹੈ ਜਦ ਕਾਮ ਪ੍ਰધાન ਸਾਡਾ ਦੇਸ਼ ਰਿਹਾ ਹੈ ਤੋ ਇਸ ਦੇਸ਼ ਦੇ ਕਾਮ ਦੇ ਮੰਦਰ ਬਣਦੇ ਰਹੇ ਨੇ RAM ਦੇ ਮੰਦਰ ਨਹੀਂ ਖਜੂਰਾਹ ਕੋਰਨਾਥ ਇਸ ਤਰ੍ਹਾਂ ਦੇ ਹੋਰ ਮੰਦਰ ਜੋ ਕ੍ਰਿਬਨ ਕ੍ਰਿਬਨ ਕਾਮ ਕਲਾ ਦੇ ਮੰਦਰ ਨੇ RAM ਰਸਤੇ ਮੰਦਰ ਨਹੀਂ ਨੇ جب کام پردھان ہوتی من کام کا ہی راج ہوانچہ کام نہیں ہوا اور راجنیتک دنیا کام پردھان ہو جائے گا دراچار دراچار نہیں ہوگا وہ قابل قبول ہو جائے گا سماج کا حصہ بن جائے گا دھرم کا حصہ بن جائے ਔਰ ਜਦ ਮਨੁੱਖ ਦੇ ਮਨ ਦਿੱਤੇ ਅਹੰਕਾਰ ਪ੍ਰਧਾਨ ਹੋ ਗਏ ਤਾਂ ਅਹੰਕਾਰ ਪ੍ਰਧਾਨ ਹੁੰਦਿਆਂ ਜ਼ੁਲਮ ਪ੍ਰਧਾਨ ਹੋ ਜਾਂਦਾ ਹੈ ਜ਼ਬਰ ਪ੍ਰਧਾਨ ਹੋ ਜਾਂਦਾ ਹੈ ਬੌਗਿੰਦੀ ਦੇ ਵਿੱਚ ਮਨੁੱਖਾਂ ਦੇ ਮਨ ਦਿੱਤੇ ਅਹੰਕਾਰ ਦਾ ਰਾਜ ਹੋਵੇ ਅਹੰਕਾਰ ਦਾ ਮਤਲਬ ਮੈਂ ਹਾਂ ਤੂੰ ਨਹੀਂ ਹੈ ਮੈਂ ਹਾਂ ਵਾ ਤੂੰ ਕੌਣ ਹੈ ਤੂੰ ਕੁਝ ਵੀ ਨਹੀਂ ਜਦ ਮੈਂ ਪ੍ਰਧਾਨ ਹੁੰਦਾ ਮੈਂ ਪ੍ਰਗੜ ਹੁੰਦਾ ਹੈ ਉਹ ਤੂੰ ਨੂੰ ਬਰਦਾਸ਼ਤ ਨਹੀਂ ਕਰਦਾ ਜੇ ਤੂੰ ਸਾਹਮਣੇ ਆਵੇ ਤਾਂ ਫਿਰ ਜ਼ਬਰ ਹੈ ਜ਼ੁਲਮ ਹੈ ਤਸ਼ੱਦਦ ਹੈ ਉਹਨੂੰ ਝੁਕਾਣਾ ਹੈ ਉਹਨੂੰ ਮਿਠਾਣਾ ਹੈ ਅਹੰਕਾਰ ਅਗਰ ਬਹੁ ਗਣਤੀ ਵਿੱਚ ਤੇ ਬਹੁਤ ਸਾਰੇ ਮਨੁੱਖਾਂ ਦੇ ਮਨ ਦਿੱਤੇ ਪ੍ਰધાન ਹੋਵੇ ਤਾਂ ਚਾਰੇ ਪਾਸੇ ਜੋ ਵਾਤਾਵਰਣ ਬਣਦਾ ਹੈ ਉਹਦੇ ਵਿੱਚ ਜ਼ੁਲਮ ਹੀ ਜ਼ੁਲਮ ਹੁੰਦਾ ਹੈ ਤਸ਼ੱਦਦ ਹੀ ਤਸ਼ੱਦਦ ਹੁੰਦਾ ਹੈ ਕਮਜ਼ੋਰ ਲਈ ਜੀਵਣਾ ਹਰਾਮ ਹੋ ਜਾਂਦਾ ਹੈ ਕਮਜ਼ੋਰ ਲਈ ਜ਼ਿੰਦਗੀ ਨਰਕ ਹੋ ਜਾਂਦੀ ਹੈ ਔਰ ਇਸੇ ਤਰੀਕੇ ਨਾਲ ਮਨੁੱਖ ਦੇ ਮਨ ਦੇ ਉੱਤੇ ਜੇ ਲੋਭ ਪ੍ਰਧਾਨ ਹੋਵੇ ਲੋਭ ਰਾਜ ਕਰੇ ਔਰ ਬਹੁ ਗਿਣਤੀ ਦੇ ਵਿੱਚ ਲੋਕਾਂ ਦੇ ਮਨ ਦੇ ਉੱਤੇ ਲੋਭ ਦਾ ਹੀ ਰਾਜ ਹੋਵੇ ਤਾਂ ਚਾਰੋਂ ਪਾਸੇ ਜੋ ਵਾਤਾਵਰਣ ਬਣਦਾ ਹੈ ਉਹਦੇ ਵਿੱਚ ਪਾਪ ਹੀ ਪਾਪ ਹੁੰਦਾ ਹੈ ਛੀਨਾ ਛਪਤੀ ਉਦੇਚ ਜ਼ਰਬ ਪਚਾਣਾ ਤੇ ਛੇਨਾ ਝਪਟੇ ਆਮ ਪ੍ਰਵਾਨ ਗੱਲ ਹੋ ਜਾਂਦੀ ਏ ਕਿਉਂਕਿ ਲੋਭ ਪ੍ਰਧਾਨ ਤੋਂ ਕੁਦਰਤੀ ਗੱਲ ਹੈ ਢਾਂਚਾ ਪਾਪ ਪ੍ਰਧਾਨ ਹੋ ਹੀ ਜਾਂਦਾ ਹੈ ਬਾਕੀ ਕ੍ਰੋਧ ਤੇ ਮੋਹ ਇਹ ਮੂਲ ਔਗਣ ਨਹੀਂ ਨੇ ਇਹ ਉਕਸਾਹਟ ਨਾਲ ਪੈਦਾ ਹੁੰਦੇ ਨੇ ਅਗਰ ਕੋਈ ਕਾਮ ਦੀ ਪੂਰਤੀ ਕਰਦੇ ਨੇ ਉਸ ਤੇ ਮੋਹ ਆਉਂਦਾ ਹੈ ਕੋਈ ਰੋਗ ਖੜੀ ਕਰਦੇ ਨੇ ਉਸ ਤੇ ਕ੍ਰੋਧ ਜੋ ਅਹੰਕਾਰ ਨੂੰ ਪੱਠੇ ਪਾਦੇ ਹੋਏ ਉਸ ਤੇ ਮੋਹ ਆਉਂਦਾ ਹੈ ਪਿਆਰਾ ਲੱਗਦਾ ਹੈ ਔਰ ਜੋ ਰੋਗ ਖੜੀ ਕਰਦੇ ਹੋਏ ਉਸ ਤੇ ਕ્રોਧ ਆਉਂਦਾ ਹੈ ਇਸੇ ਤਰੀਕੇ ਦੇ ਨਾਲ ਜੋ ਲੋਭ ਦੀ ਪੂਰਤੀ ਕਰਦੇ ਹੋਏ ਉਸ ਤੇ ਮੋਹ ਆਉਂਦਾ ਹੈ ਉਹ ਪਿਆਰਾ ਲੱਗਦਾ ਹੈ ਪਰ ਜੋ ਰੋਗ ਖੜੀ ਕਰਦੇ ਹੋਏ ਉਸ ਤੇ ਕ੍ਰੋਧ ਪੈਦਾ ਹੁੰਦਾ ਹੈ ਉਹ ਚੰਗਾ ਨਹੀਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਜੋਕੇ ਸਮੇਂ ਦਾ ਜੋ ਮਾਨਸਿਕ ਮੰਡਲ ਹੈ ਉਸ ਦਾ ਨਕਸ਼ਾ ਇਸ ਢੰਗ ਨਾਲ ਚਿੱਤਰਦੇ ਨੇ ਲੱਭ ਪਾ ਦੋਇ ਰਾਜਾ ਮਹਿਤਾ ਪੂੜ ਹੋਆ ਸਿਕਦਾਰ ਜੀਵਾਂ ਦੇ ਮਨ ਦੇ ਤੇ ਲੋਭ ਦਾ ਰਾਜ ਹੈ ਚਸਕਿਆਂ ਦਾ ਰਾਜ ਹੈ ਔਰ ਜਦ ਲੋਭ ਰਾਜਾ ਹੁੰਦਾ ਹੈ ਜ਼ਬਾਨ ਦੇ ਚਸਕੇ ਪ੍ਰਧਾਨ ਹੁੰਦੇ ਨੇ ਤਾਂ ਫਿਰ ਹਕੀਕਤ ਹੈ ਸਾਇਬ ਕਹਿੰਦੇ ਨੇ ਮਹਿਤਾ ਜਿਹੜਾ ਹੈ ਵਜ਼ੀਰ ਜਿਹੜਾ ਹੈ ਏ ਕੂੜ ਹੋਵੇਗਾ ਲੱਭ ਪਾ ਦੋਏ ਰਾਜਾ ਮਹਿਤਾ ਕੂੜ ਹੋਆ ਸਿੱਖਦਾ ਜੀਵਾਂ ਦੇ ਮੰਦ ਦੇ ਉੱਤੇ ਜਦ ਬਹੁ ਗਣਤੀ ਵਿੱਚ ਲੋਕ ਪ੍ਰਧਾਨ ਆਉਂਦਾ ਹੈ ਤੋ ਸਹਾਇਕ ਰੂਪ ਦੇਚ ਨਾਲ ਪਾਸ ਬੈਠਾ ਹੁੰਦਾ ਹੈ ਕੂੜ ਬੈਠਾ ਹੁੰਦਾ ਕੂੜ مشورہ دینਦਾ ਹੈ ਪਾਸ ਮਦਦਗਾਰ ਹੁੰਦਾ ਹੈ ਸਹਾਇਕ ਸਹਾਇਕ ਹੁੰਦਾ ਹੈ لو بھی پنیت ہوئی نہیں سکتا نہیں لو بھی سچیار ہوئی ہو ہی لوب کی پورتی بنا جوٹ تو اور بنا پاک تو کرنی بڑی کٹن ہے سب کہ لوب تے راجہ ہے اور پاک وزیر ہے اور چودری ہے کام نیب صد پوچھی ہے. بہ بہ کرے وچار کام نائب ہے ਕਾਨੂੰਨ ਬਣਾਉਣ ਵਾਲਾ ਹੈ ਕਾਨੂੰਨ ਰਾਜ ਕਰਨ ਵਾਲਾ ਹੈ ਕਾਮ ਨੂੰ ਬੁਲਾ ਕੇ ਲੋਕ ਪੁੱਛਦਾ ਹੈ ਵਿਚਾਰ ਵਟਾਂਦਰਾ ਕਰਦਾ ਹੈ ਵੀ ਆਪਣਾ ਰਾਜਪਾਠ ਕਿਵੇਂ ਚਲਾਣਾ ਹੈ ਕਿਵੇਂ ਬਲਵਾਨ ਰੂਪ ਦੇ ਸਾਰਿਆਂ ਦੇ ਉੱਤੇ ਛਾਣਾ ਹੈ ਕਿਵੇਂ ਆਪਣੇ ਰਾਜਪਾਠ ਨੂੰ ਮਜ਼ਬੂਤ ਕਰਦਾ ਕਰਨਾ ਹੈ ਇਹਦੀ ਸਲਾਹ ਇਹਦੀ ਸੂਝ-ਬੂਝ ਇਹ ਕਾਮ ਨਾਇਬ ਦਿੰਦਾ ਹੈ ਭਾਓ जे काम प्रधान है तो कूर्द प्रधान है कूर्द प्रधान है तो पाप प्रधान है पाप प्रधान है तो फिर राजपाट लोभदा है क्योंकि ये सारे अवंग लोभ दी पूर्ति कर देने हैं दरअसल लोभ दा मतलब ही है कि मैं होंवा मेरी होंद होवे ते होंद दी पूर्ति ਲਈ काम चाहिदा है हो होंद दी पूर्ति ਲਈ कूर्द चाहिदा है हो होंद दी पूर्ति ਲਈ पाप चाहिदा है ਅੰਧੀ ਰੈਯਤ ਗਿਆਨ ਵਿਹੋਣੀ ਭਾਇ ਭਰੇ ਮਰਦਾਰ ਸਾਹਿਬ ਕਹਿੰਦੇ ਨੇ ਲੋਭ ਰੂਪੀ ਰਾਜੇ ਦੀ ਜਿਹੜੀ ਰੈਯਤ ਹੈ ਉਹ ਤੇ ਬਿਲਕੁਲ ਅੰਧੀ ਹੈ ਉਹਨਾਂ ਨੂੰ ਸੱਚ ਦਿਖਾਈ ਨਹੀਂ ਦਿੰਦਾ ਅਸਲੀਅਤ ਦਾ ਬੋਧ ਨਹੀਂ ਕੁਝ ਵੀ ਸੂਝ-ਬੂਝ ਨਹੀਂ ਨੇ ਇਹ ਰਾਜਾ ਸ਼ਕਤੀਸ਼ਾਲੀ ਇਹ ਅੰਧੀ ਪ੍ਰਜਾ ਤੇ ਰਾਜ ਕਰਦਾ ਹੈ ਤੇ ਪ੍ਰਜਾ ਅੰਧੀ ਹੈ ਤੋ ਫਿਰ ਜਿੱਧਰ ਉਸ ਨੂੰ ਤੋਰਾਂਗੇ ਉਹ ਤੁਰ ਪੈਗੀ। ਕਰੀਬਨ-ਕਰੀਬਨ ਨਿਜ਼ਾਮ ਸਾਰੀ ਦੁਨੀਆ ਦਾ ਹੀ ਇਸੇ ਰੰਗ ਨਾਲ ਦਿਖਾਈ ਦਿੰਦਾ ਹੈ। ਲੋਭ ਪ੍ਰਭਾਵ ਹੋਵੇ ਤੇ ਲੋਭ ਮਨੁੱਖ ਨੂੰ ਕਿਸੇ ਪਾਸੇ ਵੀ ਤੋਰ ਸਕਦਾ ਹੈ। ਲੋਧੀ ਬੰਦਾ ਕਿਸੇ ਪਾਸੇ ਵੀ ਜਾ ਸਕਦਾ ਹੈ। ਕੋਈ ਵੀ ਗਲਤ ਕੰਮ ਕਰ ਸਕਦਾ ਹੈ, ਅਨਰਥ ਕਰ ਸਕਦਾ ਹੈ। ਭਾਵੇਂ ਭਰੇ ਮੁਰਦਾਸ ਮੁਰਦਾਰ ਕੀ ਹੈ ਜੋ ਆਪਣਾ ਹੱਕ ਨਹੀਂ ਹੈ। ਉਨੋ ਖਾਣਾ ਇਹ ਮੁਰਦਾਰ ਖਾਣਾ ਹੈ ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਤੇ ਫੈਸਲਾ ਹੈ ਕਿ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ ਗੁਰੂ ਪੀਰ ਹਾਂ ਨਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ ਗੁਰੂ ਤੇ ਪੀਰ ਨੇ ਤੇ ਉਦੋਂ ਹੀ ਹਾਂ ਭਰਨੀ ਹੈ ਅਰਦਾਸ ਸੁਣੀ ਹੈ ਜਦ ਕੋਈ ਮੁਰਦਾਰ ਨਾ ਖਾਏ ਦੂਜੇ ਦਾ ਹੱਕ ਨਾ ਖੋ تو ترشنا اتنی پربل ہے کہ منخ پرائ حق کی چٹی بھرد پرایا ہک کھوش کروب وس ہو کے پاپ وس ہو کے کوڑ وس ہو کے اور کام وس ہو کے اور اگیانوس ہو کے منک نو پرائی وسط پرائی دکھائی نہیں دی اور اس بڑے شوق نال وہ کھو چھینا جھپٹی سے اترد ہے ਔਰ ਚਾਰੋਂ ਪਾਸੇ ਇਹ ਦੌਰ ਅਸੀ ਵਿਆਪਕ ਰੂਪ ਵਿੱਚ ਵੇਖ ਸਕਦੇ ਹਾਂ ਅਗਰ ਆਖਿਆ ਜਾਏ ਬੜਾ ਗਿਆਨ ਹੈ بڑے ਵਿਦਿਆਲੇ ਨੇ ਬੜੀ ਸੂਝ ਬੂਝ ਹੈ ਚਾਰੋਂ ਪਾਸੇ ਬੜੀ ਜੋ ਹੈ ਪੜਾਈ ਲਿਖਾਈ ਹੈ ਧਾਰਮਿਕ ਗਿਆਨੀਆਂ ਦਾ ਸਤਗੁਰudev ਜੀ ਮਹਾਰਾਜ ਇਸ ਢੰਗ ਨਾਲ ਚਿੱਤਰਣ ਕਰਦੇ ਨੇ ਗਿਆਨੀ ਨੱਚੇ ਵਾਜੇ ਵਾਵੇ ਰੂਪ ਕਰੇ ਸਿੰਗਾ ਗਿਆਨੀਆਂ ਦਾ ਇਹ ਹਾਲ ਹੈ ਕਿ ਉਹ ਧਰਮ ਦਾ ਪ੍ਰਚਾਰ ਬਸ ਇੱਕ ਰਾਸਲੀਲਾ ਦੇ ਰੂਪ ਦੇ ਵਿੱਚ ਇਹ ਕਰ ਰਹੇ ਨੇ ਨਚ ਰਹੇ ਨੇ ਵਾਜੇ ਵਜਾ ਰਹੇ ਨੇ ਆਪਣਾ ਬਹੁਤ ਸੁੰਦਰ ਸ਼ਿੰਗਾਰ ਕਰਕੇ ਰੂਪ ਸਜਾ ਕੇ ਤੇ ਆਪਣੇ ਆਪ ਨੂੰ ਪੇਸ਼ ਪਏ ਕਰਦੇ ਨੇ ਨਚਦੇ ਪੈਣੇ ਗਾਉਂਦੇ ਪੈਣੇ ਕੂਚੇ ਕੂਖੇ ਵਾਦਾ ਗਾਵੇਂ ਜੋਧਾ ਕਾ ਵਿਚਾਰ ਕੀ ਗਾਉਂਦੇ ਨੇ ਉੱਚੀ ਉੱਚੀ ਸਹਿਬ ਕਹਿੰਦੇ ਨੇ ਜੋਧੀਆਂ ਦੀਆਂ ਲੜਾਈਆਂ ਦੀਆਂ ਵਿਚਾਰਾ ਸੁਣਾ ਦਿੰਦੇ ਨੇ ਫਲਾਣਾ ਰਾਜਾ ਇੰਜ ਲੜਿਆ ਫਲਾਣਾ ਜੋਧਾ ਇੰਜ ਲੜਾਇਆ ਤੇ ਇੰਜ ਲੜਾਈ ਦਾ ਪ੍ਰਚਾਰ ਕਰਕੇ ਜੋਧੀਆਂ ਦੀਆਂ ਵਾਰਾ ਸੁਣਾ ਕੇ ਵਿਚਾਰਾ ਸੁਣਾ ਕੇ ਉਹ ਧਰਮ ਦਾ ਪ੍ਰਚਾਰ ਕਰਦੇ ਨੇ ਇਸ ਨੂੰ ਹੀ ਉਹ ਗਿਆਨ ਸਮਝਦੇ ਪੈ ਨੇ ਔਰ ਗਿਆਨੀ ਲੋਗ ਇਸ ਢੰਗਰੇ ਨਾਲ ਜਗਤ ਨੂੰ ਪਰਮਾਤਮਾ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਨੇ ਜਦ ਕਿ ਜੋਧੀਆਂ ਦੇ ਵਿਚਾਰ ਤੇ ਲੜਾਈ ਝਗੜਿਆਂ ਦੇ ਕਿਸੇ ਕਿਸੇ ਹੱਦ ਤੱਕ ਮੁਲਕਤਾ ਨੂੰ ਲੜਾਈ ਝਗੜਿਆਂ ਨਾਲ ਹੀ ਜੋੜਦੇ ਨੇ ਔਰ ਉਹਨਾਂ ਵਾਧਾ ਵਿਵਾਦਾਂ ਨਾਲ ਜੋੜਦੇ ਨੇ ਜਿਨ੍ਹਾਂ ਵਾਦਾਂ ਵਿਵਾਦਾਂ ਕਰਕੇ ਲੜਾਈ ਝਗੜੇ ਹੋਏ ਸਨ ਮੂਰਖ ਪੰਡਿਤ ਹਕਮਤ ਹੁਜਤ ਸੰਜੇ ਕਰੇ ਪਿਆਰ ਜੋ ਪੰਡਿਤ ਅਖਵਾਉਂਦਾ ਹੈ ਵਾਸਤਵਿਕ ਮੂਰਖ ਹੈ ਮੂਰ ਹੈ ਬਸ ਆਪਣਾ ਮੂੰਹ ਹੀ ਅੱਗੇ ਰੱਖਿਆ ਹੈ ਵਿਚਾਰ ਨੂੰ ਨਹੀਂ ਸੂਝ ਤੇ ਸਮਝ ਨੂੰ ਨਹੀਂ ਉਹਦੀਆਂ ਸਾਰੀਆਂ ਦਲੀਲਾਂ ਉਦਿਆਂ ਸਾਰੀਆਂ ਸਿਆਣਪਾਂ ਸੰਜੇ ਕਰੇ ਪਿਆਰ ਦਰਸਲ ਧਨ ਸੰਪਦਾ ਨੂੰ ਸਮੇਟਣ ਵਿੱਚ ਸੰਚਣ ਵਿੱਚ ਨਹੀਂ ਲਗੀਆਂ ਨੇ ਔਰ ਧਨ ਸੰਪਦਾ ਦੇਚ ਪਿਆਰ ਹੀ ਉਹਦੀ ਜ਼ਿੰਦਗੀ ਦਾ ਮਨੋਰਥ ਹੈ ਉਂਝ ਉਹ ਪੰਡਿਤ ਹੈ ਧਾਰਮਿਕ ਪੰਡਿਤ ਹੈ ਪ੍ਰਭੂ ਦਾ ਪੰਡਿਤ ਹੈ ਲੇਕਿਨ ਵਾਸਤਵਿਕ ਇਹ ਹੈ ਕਿ ਮੂਲ ਹੈ ਔਰ ਸਹਿਬ ਕਹਿੰਦੇ ਨੇ ਧਨ ਸੰਪਦਾ ਨਾਲ ਉਸਦਾ ਪਿਆਰ ਹੈ ਔਰ ਧਨ ਹੀ ਸੰਚਣਾ ਜਿਦੀ ਜ਼ਿੰਦਗੀ ਦਾ ਮਨੋਰਥ ਹੈ ਜੀਵਨ ਦੀਆਂ ਸਾਰੀਆਂ ਜੁਗਤੀਆਂ ধন ਸੰਚਣ ਦੇ ਚ ਜਿਸ ਦੀਆਂ ਖਰਚ ਹੋ ਰਹੀਆਂ ਨੇ ਉਹ ਧਾਰਮਿਕ ਦੁਨੀਆ ਦੇ ਚ ਪੰਡਿਤ ਕਹ ਲਾਇਆ ਜਾ ਰਿਹਾ ਹੈ ਜਦ ਕਿ ਸਤਗੁਰ ਕਹਿ ਰਹੇ ਨੇ ਨਹੀਂ ਮੂਰਖ ਮੂਰਖ ਪੰਡਿਤ ਹਕਮਤ ਹੁਜਤ ਸੰਜੇ ਕਰੇ ਪਿਆਰ ਧਰਮੀ ਧਰਮ ਕਰੇਗਾ ਵਾਵੇ ਮੰਗੇ మోਖ ਦਵਾ ਧਾਰਮਿਕ ਸਾਧਨਾ ਕਰਨ ਵਾਲਾ ਪੁਰਸ਼ ਧਰਮ ਕਰਕੇ ਧਰਮ ਗਵਾ ਛੱਡਦਾ ਹੈ ਕਿਉਂ ਧਾਰਮਿਕ ਕਰਮਾ ਨਾਲ ਮੰਗ ਜੋੜ ਲੈਂਦਾ ਹੈ ਤੇ ਮੰਗ ਮਾਤਰ ਹੀ ਸੰਸਾਰ ਹੈ ਚਾਹੇ ਉਹ ਮੰਗ ਮੋਕਸ਼ ਦੀ ਹੋਵੇ ਚਾਹੇ ਉਹ ਮੰਗ ਸ਼ਾਂਤੀ ਦੀ ਹੋਵੇ ਚਾਹੇ ਉਹ ਮੰਗ ਸੁਖ ਦੀ ਹੋਵੇ ਮੰਗ ਮਾਤਰ ਹੀ ਸੰਸਾਰ ਹੈ ਐਸਾ ਧਾਰਮਿਕ ਕਰਮ ਮਨੁੱਖ ਨੂੰ ਸੰਸਾਰ ਤੋਂ ਉੱਚਾ ਨਹੀਂ ਉਠਾ ਸਕਦਾ ਦਰਸਲ ਧਰਮ ਤੇ ਉਹ ਹੀ ਹੈ ਜਿਹਦੇ ਚ ਕੋਈ ਮੰਗ ਨਾ ਰਹਿ ਜਾਏ seva kart hoye nahkami jisko prapt swami malik di prapti krisanu hundi hai swami da milan krisanu hunda hai akal purakh da milan krisanu hunda hai jis de andar koi mang nahi reh jandi darasal jis karm de naal mang juddi othe vapar hai aur dharmik duniya de anek aa is tarah de adambar karm ਕਰੀਬਨ ਕਰੀਬਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਦ੍ਰਿਸ਼ਟੀ 'ਚ ਵਪਾਰ ਕਹਾਂਦੇ ਨੇ। ਵਪਾਰ ਵਿੱਚ ਕੀ ਹੈ? ਕੁਝ ਦੇਣਾ, ਕੁਝ ਲੈਣਾ। ਜਿੱਥੇ ਕੁਝ ਕਰਮ ਕਰਕੇ ਕੁਝ ਮੰਗ ਹੈ, ਔਰ ਮੰਗ ਵਦ ਹੈ। ਤੋ ਸਹਿਬ ਕਹਿੰਦੇ ਨੇ ਤੇ ਵਪਾਰ ਹੈ ਕੋਟ ਮਧੇ ਕੋ ਬਿਰਲਾ ਸੇਵਕ ਔਰ ਸਗਲੇ ਵਿਵਹਾਰੀ। ਕਰੋਣਾ ਦੇਖ ਕੋਈ ਇਕਦ ਭਗਤ ਹੈ, ਸੇਵਕ ਹੈ। ਜੋ ਪ੍ਰਭੂ ਦੀ ਬੰਦਗੀ ਕਰਦਾ ਹੈ। ਬਰ ਸਿਰਫ ਬੰਦਗੀ ਹੀ ਕਰਦਾ ਹੈ ਬੰਦਗੀ ਕਰਦਾ ਹੈ ਸਿਰਫ ਬੰਦਗੀ ਹੀ ਲਈ ਤੇ ਬੰਦਗੀ ਹੀ ਰਸ ਹੈ ਬੰਦਗੀ ਹੀ ਆਨੰਦ ਹੈ ਬੰਦਗੀ ਹੀ ਉਸ ਦੀ ਜੀਵਨ ਦਾ ਮਨੋਰਥ ਹੈ ਬੰਦਗੀ ਦੇ ਨਾਲ ਮੰਗ ਜੁੜਦੇ ਆਏ ਬੰਦਗੀ ਵਪਾਰ ਬਣ ਜਾਂਦੀ ਹੈ ਬੰਦਗੀ ਬੰਦਗੀ ਨਹੀਂ ਰਹਿ ਜਾਂਦੀ ਇਬਾਦਤ ਇਬਾਦਤ ਨਹੀਂ ਰਹਿ ਜਾਂਦੀ ਇਕਬਾਲ ਦਾ ਤਦ ਹੀ ਤੇ ਕਹਿਣਾ ਹੈ ਇਬਾਦਤ ਕਰਤੇ ਹਨ ਜੋ ਲੋਕ ਜੰਨਤ ਕੀ ਤਮੰਨਾ ਮੈਂ ਇਬਾਦਤ ਤੋਂ ਨਹੀਂ ਇਹ ਇੱਕ ਤਰ੍ਹਾਂ ਦੀ ਤਜਾਰਾ ਹੈ ਜਿਸ ਵਕਤ ਇਬਾਦਤ ਦੇ ਨਾਲ ਕੋਈ ਮੰਗ ਜੁੜੇ ਇਬਾਦਤ ਤਿਜਾਰਤ ਬਣ ਗਈ ਇਬਾਦਤ ਵਪਾਰ ਬਣ ਗਈ ਬੰਦਗੀ ਦੁਨੀਆ ਦਾ ਗੰਦਾ ਬਣ ਕੇ ਜੋ ਹੈ ਰਹਿ ਗਈ ਤਾਂ ਸਾਇਬ ਕਹਿੰਦੇ ਨੇ ਧਾਰਮਿਕ ਬੰਦਾ ਧਾਰਮਿਕ ਕਰਮ ਕਰਦਾ ਹੈ ਲੇਕਿਨ ਕਰਮ ਕਰਕੇ ਕੀਤੇ ਹੋਏ ਕਰਮ गवा ਛੱਡਦਾ ਹੈ ਵਿਅਰਥ ਕਰ ਛੱਡਦਾ ਹੈ ਕਿਉਂ ਮੰਗੇ ਮੋਖ ਦਵਾਰ ਹਰ ਕਰਮ ਦੇ ਨਾਲ ਉਹ ਮੰਗ ਜੋੜ ਲੈਂਦਾ ਹੈ ਮੈਨੂੰ ਮੁਕਤੀ ਮਿਲੇ ਮੈਨੂੰ ਮੁਕਤੀ ਮਿਲੇ ਤੋ ਜਿਸ ਕਰਮ ਦੇ ਸਦਕਾ ਮੈਨੂੰ ਮੁਕਤੀ ਮਿਲ ਸਕਦੀ ਏ ਮੋਕਸ਼ ਵੱਡਾ ਨਹੀਂ ਫਿਰ ਤੇ ਕਰਮ ਵੱਡਾ ਹੋਇਆ ਜਿਸ ਕਰਮ ਦਾ ਸਦਕਾ ਮੈਨੂੰ ਪ੍ਰਮਾਤਮਾ ਮਿਲ ਸਕਦਾ ਹੈ ਫਿਰ ਪ੍ਰਮਾਤਮਾ ਵੱਡਾ ਨਹੀਂ ਮੇਰਾ ਕਰਮ ਵੱਡਾ ਹੈ ਮੈਂ ਉਹ ਕਰਮ ਕਰਾਂਗਾ ਤੇ ਪ੍ਰਮਾਤਮਾ ਨੂੰ ਪ੍ਰਾਪਤ ਕਰ ਲਵਾਂਗਾ ਕਰਮ ਇਸ ਵਾਸਤੇ ਕਰਨੇ ਨੇ ਤਾਂ ਕਿ ਮਨੁੱਖ ਨੂੰ ਬੋਧ ਹੋਵੇ ਕਿ ਮੇਰੇ ਕੀਤੇ ਹੋਏ ਕਰਮ ਪ੍ਰਮਾਤਮਾ ਦਾ ਮੁੱਲ ਨਹੀਂ ਹੈ ਮੋਕਸ਼ ਦਾ ਮੁੱਲ ਨਹੀਂ ਹੈ ਔਰ ਇਹ ਕਰਮ ਕਰਦੇ ਆ ਕਰਦੇ ਆ ਅਨੁਭਵ ਉਦੋਂ ਜ਼ਿਆਦਾ ਹੈ ਜਦ ਕਰਮਾਂ ਦੇ ਨਾਲ ਕੋਈ ਮੰਗ ਨਾ ਜੋੜੀਏ ਮੰਗ ਜੋੜ ਲਈਏ ਤਾਂ ਹਰ ਕਰਮ ਵਪਾਰ ਬਣਦਾ ਜਾ ਰਿਹਾ ਹੈ ਔਰ ਇਹ ਰੱਬੀ ਅਨੁਭਵ ਜੋ ਕਰਮ ਕਰਦੇ ਆ ਕਰਦੇ ਆ ਅੰਦਰ ਪੈਦਾ ਹੁੰਦਾ ਹੈ ਇਸ ਅਨੁਭਵ ਤੋਂ ਫਿਰ ਬੰਦਗੀ ਕਰਨ ਵਾਲਾ ਮਨੁੱਖ ਵਾਂਝਿਆ ਰਿਹਾ ਜਾਂਦਾ ਹੈ ਹਕੀਕਤ ਹੈ ਘਾਲ ਨਾ ਮਿਲੇਓ ਸੇਵ ਨਾ ਮਿਲੇਓ ਮਿਲੇਓ ਆਏ ਅਚੰਤਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਕਹਿਣਾ ਘਾਲ ਨਾ ਘਾਲਦੇ ਘਾਲਦੇ ਥੱਕ ਗਏ ਸਾਧਨਾ ਕਰਦਿਆਂ ਕਰਦਿਆਂ ਥੱਕ ਗਏ ਸਾਧਨਾ ਨਾਲ ਨਹੀਂ ਮਿਲਿਆ ਘਾਲਣਾ ਨਾਲ ਨਹੀਂ ਮਿਲਿਆ ਅਚਨ ਚੇਤ ਇੱਕ ਦਿਨ ਆਣ ਕੇ ਮਿਲਿਆ ਕਦੋਂ ਮਿਲਿਆ ਜਦ ਘਾਲਣਾ ਸਿਰਫ ਘਾਲਣਾ ਲਈ ਹੀ ਹਾਲ ਦੇ ਰਹੇ ਜਦ ਬੰਦਗੀ ਦੇ ਨਾਲ ਕੋਈ ਮੰਗ ਨਾ ਜੁੜੀ ਉਸ ਦਿਨ ਬੰਦਗੀ ਚ ਰਸ ਆ ਜਾਂਦਾ ਹੈ ਜਿਸ ਦਿਨ ਬੰਦਗੀ ਚ ਕੋਈ ਮੰਗ ਨਹੀਂ ਹੁੰਦੀ ਬੰਦਗੀ ਕੇਵਲ ਬੰਦਗੀ ਹੀ ਲਈ ਹੈ ਇਬਾਦਤ ਕੇਵਲ ਇਬਾਦਤ ਹੀ ਰਹਿ ਜਾਏ ਉਹ ਇਬਾਦਤ ਫਿਰ ਮਨੁੱਖ ਨੂੰ ਪ੍ਰਮਾਤਮਾ ਨਾਲ ਜੋੜ ਦੇਣਗੇ ਈਸ਼ਵਰ ਦੇ ਨਾਲ ਜੋ ਹੈ ਜੋੜ ਦੇਣਗੇ ਸਾਇਬ ਕਹਿੰਦੇ ਨੇ ਧਰਮ ਹੀ ਧਰਮ ਕਰੇਗਾ ਵਾਵੇ ਮੰਗੇ ਮੋਖ ਦਵਾਰ ਧਰਮੀ ਬੰਦਾ ਧਾਰਮਿਕ ਕਰਮ ਕਰਦਾ ਹੈ ਲੇਕਿਨ ਕੀਤੇ ਹੋਏ ਕਰਮ ਉਦੋਂ ਸਾਰੇ ਦੇ ਸਾਰੇ ਆਪਣੇ ਬਰਬਾਦ ਕਰ ਛੱਡਦਾ ਹੈ ਗਵਾਹ ਛੱਡਦਾ ਹੈ ਜਦ ਮੋਕਸ਼ ਦੀ ਮੰਗ ਕਰਦਾ ਹੈ ਮੁਕਤੀ ਦੀ ਬਾਰ-ਬਾਰ ਮੰਗ ਕਰਦਾ ਹੈ ਜਤੀ ਸਦਾਵੇਂ ਜੁਗਤ ਨ ਜਾਣੇ ਛੱਡ ਬਹੇ ਘਰ ਬਾਹਰ ਜਤੇ ਆਪਣੇ ਆਪ ਨੂੰ ਅਖਮਾਨ ਵਾਲੇ ਦਰਸਲ तमाम ਉਹਨਾਂ ਧਾਰਮਿਕ ਬੰਦਿਆਂ ਦੀ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਗਿਣਤੀ ਕਰਦੇ ਜਾਂਦੇ ਨੇ ਕਿ ਪ੍ਰਥਮ ਗੈਨੀ ਉਤੇ ਜੋਧੀਆਂ ਦੀ ਵਿਚਾਰ ਸੁਣਾ ਸੁਣਾ ਕੇ ਨੱਚ ਕੇ ਗਾ ਕੇ ਹੀ ਜੈਨੀ ਬਣੇ ਹੋਏ ਨੇ ਦੂਸਰੇ ਪੰਡਿਤ ਉਹਦੇ ਕੋਲ ਹੁਜਤਾ ਤੇ ਦਲੀਲਾਂ ਸਾਰੀਆਂ ਜੜੀਆਂ ਨੇ ਧਨ ਸੰਪਦਾ ਕਠੀਆਂ ਕਰਨ ਲਈਆਂ ਨੇ ਹੈ ਤਾਂ ਵਾਸਤੁਕ ਮੂਰਖ ਲੇਕਿਨ ਜਾਣਿਆ ਜਾਂਦਾ ਹੈ ਲੋਕਾਂ ਦੀ ਸੋਚ ਸਮਝ ਦੁਆਰਾ ਉਹ ਪੰਡਤ ਬਣਿਆ ਹੈ ਤੀਸਰਾ ਧਰਮੀ ਕਹਿਲਾਣ ਵਾਲਾ ਇਬਾਦਤ ਗੁਜ਼ਾਰ ਬੰਦਾ ਬੰਦਗੀ ਪ੍ਰਸਤ ਬੰਦਾ ਬੰਦਗੀ ਦੇ ਨਾਲ ਮੋਕਸ਼ ਨੂੰ ਜੋੜੀ ਬੈਠਾ ਹੈ ਔਰ ਬਾਰ ਬਾਰ ਮੰਗੀ ਜਾ ਰਿਹਾ ਹੈ ਇਸ ਤਰ੍ਹਾਂ ਬੰਦਗੀ ਨੂੰ ਵੀ ਉਸਨੇ ਧੰਦਾ ਬਣਾ ਲਿਆ ਚੌਥਾ ਜਤੀ ਕਹਿਲਾਂਦਾ ਹੈ ਕਿ ਮੈਂ ਜਤੀ ਹਾਂ ਪਰ ਸਾਹਿਬ ਕਹਿੰਦੇ ਨੇ ਜੁਗਤ ਦਾ ਪਤਾ ਹੀ ਨਹੀਂ ਜਤੀ ਦੀ ਜੁਗਤ ਕੀ ਹੈ ਕਿਸ ਜੁਗਤੀ ਦੇ ਨਾਲ ਜਤੀ ਦੀ ਪ੍ਰਾਪਤੀ ਹੁੰਦੀ ਹੈ ਇਸ ਦਾ ਉਸ ਨੂੰ ਕੋਈ ਬੋਧ ਨਹੀਂ ਘਰ-ਬਾਰ ਨੂੰ ਛੱਡ ਦੇਣ ਨਾਲ ਹੀ ਕੋਈ ਜਤੀ ਨਹੀਂ ਬਣ ਜਾਂਦਾ ਜਤੀ ਸਦਾਵੇਂ ਜੁਗਤ ਨਾ ਜਾਣੇ ਛੱਡ ਬਹੇ ਘਰ-ਬਾਰ ਜੀਵਨ ਦੀ ਜੁਗਤੀ ਦਾ ਤੇ ਪਤਾ ਹੀ ਨਹੀਂ ਤੇ ਘਰ-ਬਾਰ ਛੱਡ ਦਿੱਤੇ ਨੇ ਤੇ ਜਤੀ ਸਦਾਰ ਐ ਐਸੇ ਬੰਦਿਆਂ ਨੂੰ ਦੇਖਿਆ ਗਿਆ ਘਰ-ਬਾਰ ਛੱਡ ਦਿੱਤਾ ਹੈ ਤੋ ਘਰ-ਬਾਰ ਦਾ ਮੌਤੇ ਨਹੀਂ ਰਿਹਾ ਹੁਣ ਆਸ਼ਰਮ ਦਾ ਮੌ ਹੋ ਗਿਆ ਆਸ਼ਰਮ ਹੀ ਘਰ-ਬਾਰ ਬਣ ਗਿਆ ਬਾਲ ਬਤੇ ਬੱਚੇ ਛੱਡ ਦਿੱਤੇ ਨੇ ਹੁਣ ਬਾਲ ਬੱਚਿਆਂ ਦਾ ਮੌਤ ਤੇ ਗਿਆ ਹੈ ਪਰ ਚੇਲਿਆਂ ਦਾ ਮੌ ਵਧ ਗਿਆ ਹੁਣ ਚੇਲੇ ਹੀ ਬਾਲ ਬੱਚੇ ਬਣ ਗਏ ਪਹਿਲੇ ਗ੍ਰਸਤੀ ਸੀ ਬਾਲ ਬੱਚਿਆਂ ਲਈ ਜੀਉਂਦਾ ਸੀ ਹੁਣ ਚੇਲਿਆਂ ਲਈ ਜੀਉਂਦਾ ਹੈ ਪਹਿਲੇ ਘਰ-ਬਾਰ ਲਈ ਜੀਉਂਦਾ ਸੀ ਹੁਣ ਆਸ਼ਰਮ ਲਈ ਜੀਉਂਦਾ ਹੈ ਬਾਹਰ ਦੀ ਸਿਰਫ ਰੂਪਰੇਖਾ ਬਦਲੀ ਹੈ ਅੰਦਰ ਮਨ ਉਹੀ ਦਾ ਉਹੀ ਹੈ ਤੇ ਸਾਇਬ ਕੰਨ ਜੁਗਤੀ ਦਾ ਤੇ ਕੋਈ ਪਤਾ ਹੀ ਨਹੀਂ ਜੀਵਨ ਦੀ ਜੁਗਤ ਕੀ ਹੈ ਜੀਵਨ ਨੂੰ ਸਫਲ ਕਿਵੇਂ ਕਰਨਾ ਹੈ ਇਸ ਦਾ ਤੇ ਕੋਈ ਪਤਾ ਨਹੀਂ ਘਰ ਬਾਰ ਨੂੰ ਛੱਡਣ ਦੇ ਨਾਲ ਹੀ ਕੋਈ ਜਤੀ ਨਹੀਂ ਬਣ ਜਾਂਦਾ ਜਤੀ ਸਦਾਵੇਂ ਜੁਗਤ ਨਾ ਜਾਣੇ ਛੱਡ ਬਹੇ ਘਰ ਬਾਰ ਸਭ ਕੋ ਪੂਰਾ ਆਪੇ ਹੋਵੇ ਘਟ ਨ ਕੋਈ ਆਖੇ ਸਭ ਕੰਨੇ ਜੇ ਗਿਆਨੀਆਂ ਨੂੰ ਦੇਖੀਏ ਪੰਡਤਾਂ ਨੂੰ ਦੇਖੀਏ ਇਬਾਦਤ ਬੰਦਗੀ ਕਰਨ ਵਾਲਿਆਂ ਨੂੰ ਦੇਖੀਏ ਜਥੀਆਂ ਨੂੰ ਦੇਖੀਏ ਕੋਈ ਵੀ ਆਪਣੇ ਆਪ ਨੂੰ ਘਟ ਨਹੀਂ ਕਹਾਂਦਾ ਸਭ ਆਪਣੇ ਆਪ ਨੂੰ ਪੂਰਾ ਤੇ ਵੱਧ ਤੋਂ ਵੱਧ ਬਿਆਨ ਕਰੀ ਜਾਂਦੇ ਨੇ ਅਸੀਂ ਸੰਪੂਰਨ ਹਾਂ ਅਸੀਂ ਧਾਰਮਿਕ ਦੁਨੀਆ ਵਿੱਚ ਅੱਗੇ ਆ ਅਸੀਂ ਧਰਮ ਨੂੰ ਬਕਾਇਦਾ ਜੋ ਹੈ ਜਾਣਿਆ ਹੈ ਪ੍ਰਾਪਤ ਕੀਤਾ ਹੈ ਸਾਇਬ ਕੰਨ ਨੇ ਸਭ ਕੋ ਪੂਰਾ ਆਪੇ ਹੋਵੇ ਘਟ ਨਾ ਕੋਈ ਆਖੇ ਆਪਣੇ ਆਪ ਦੇ ਸਾਰੇ ਪੂਰੇ ਹੋਏ ਬੈਠੇ ਨੇ ਸਭ ਪੂਰਨ ਪੁਰਖ ਮਕਮਲ ਇਨਸਾਨ ਕੋਈ ਵੀ ਆਪਣੇ ਆਪ ਦੀ ਹੁਨਤਾਈ ਨੂੰ ਕਬੂਲ ਕਰਨ ਨੂੰ ਤਿਆਰ ਨਹੀਂ ਗਿਆਨੀ ਇਹ ਕਬੂਲ ਕਰਨ ਨੂੰ ਤਿਆਰ ਨਹੀਂ ਕਿ ਲੜਾਈ ਝਗੜੀਆਂ ਦੀਆਂ ਗੱਲਾਂ ਸੁਣਾ ਕੇ ਨੱਚ ਟੱਪ ਕੇ ਮਨ ਨੂੰ ਕਿਵੇਂ ਇਕਾਗਰ ਕੀਤਾ ਜਾ ਸਕਦਾ ਹੈ ਤੇ ਧਨ ਸੰਚਨਾ ਤੇ ਜੀਵਨ ਦਾ ਮਨੋਰਥ ਧਨ ਦਾ ਸੰਚਨਾ ਸਮਝ ਲੈਣਾ ਇਸ ਦੇ ਚ ਕਾਦੀ ਪੰਡਤਾਈ ਹੋਈ ਇਹ ਤੇ ਸੰਸਾਰ ਦਾ ਹੀ ਸਿਲਸਿਲਾ ਔਰ ਇਸੇ ਤਰੀਕੇ ਨਾਲ ਬਾਰ ਬਾਰ ਮੁਕਤੀ ਦੀ ਮੰਗ ਕਰੀ ਜਾਣੀ ਤੇ ਇਬਾਦਤ ਕਰੀ ਜਾਣੀ ਤੇ ਫਿਰ ਵੀ ਆਪਣੇ ਆਪ ਨੂੰ ਪੂਰਾ ਆਖੀ ਜਾਣਾ ਪੂਰਾ ਆਖੀ ਜਾਣਾ ਜਦ ਤੱਕ ਮੋਕਸ਼ ਦੀ ਮੰਗ ਨਾਲ ਜੋ ਹੈ ਚੱਲ ਰਹੀ ਹੈ ਔਰ ਇਸੇ ਤਰੀਕੇ ਨਾਲ ਕੇਵਲ ਕਰਮਾਰ ਛੜਿਆ ਮੋ ਆਸ਼ਮ ਨਾਲ ਵੱਧ ਗਿਆ ਤੇ ਫਿਰ ਵੀ ਆਪਣੇ ਆਪ ਨੂੰ ਪੂਰਾ ਆਖੀ ਜਾ ਰਿਹਾ ਹੈ ਸਾਬ ਕਹਿੰਦੇ ਨੇ ਇਸ ਤਰ੍ਹਾਂ ਦੇ ਅਧੂਰੇ ਜਿਹੜੇ ਮਨੁੱਖ ਨੇ ਧਾਰਮਿਕ ਦੁਨੀਆ ਦੇ ਇਹ ਆਪਣੇ ਆਪ ਨੂੰ ਪੂਰਾ ਆਖੀ ਜਾ ਰਹੇ ਨੇ ਸਭ ਕੋ ਪੂਰਾ ਆਪੇ ਹੋਵੇ ਕਾਟਣਾ ਕੋਈ ਆਖੇ ਪਤ ਪਰਵਾਣਾ ਪਿੱਛੇ ਪਾਈਏ ਤਾਂ ਨਾਨਕ ਤੋਲਿਆ ਜਾਪੇ ਸਤਿਗੁਰ ਦੇਵ ਜੀ ਮਹਾਰਾਜ ਕਹਿੰਦੇ ਪੂਰਾ ਇਹ ਮਨੁੱਖ ਹੈ ਵਾਕਈ ਤੋਲ ਬੋਲ ਤੇ ਪੂਰਾ ਉਤਰਿਆ ਇਤੇ ਤਾਂ ਹੀ ਜਾਣਿਆ ਜਾਏਗਾ ਕਿ ਇੱਕ ਪਲੜੇ ਵਿੱਚ ਇਸਦੇ ਕਰਮ ਹੋਵਣ ਇਸ ਦੀ ਜ਼ਿੰਦਗੀ ਹੋਵੇ ਦੀ ਬੰਦਗੀ ਹੋਵੇ ਦਾ ਧਿਆਨ ਹੋਵੇ ਦੀ ਪੰਡਤਾਈ ਹੋਵੇ ਤੇ ਦੂਜੇ ਪਲੜੇ ਵਿੱਚ ਪ੍ਰਮਾਤਮਾ ਵੱਲੋਂ ਮਿਲੀ ਹੋਈ ਇੱਜ਼ਤ ਹੋਵੇ ਬਖਸ਼ਿਸ਼ ਹੋਵੇ ਰਹਿਮਤ ਹੋ ਗਈ ਤਾਂ ਹੀ ਸਮਝਿਆ ਜਾਏਗਾ ਕਿ ਇਹ ਤੋਲ ਬੋਲ ਤੇ ਪੂਰਾ ਉੱਤੇ ਆਇਆ ਇਹਦਾ ਜੱਤ ਸਫਲ ਹੋਇਆ ਇਹਦਾ ਧਰਮ ਸਫਲ ਹੋਇਆ ਇਹਦੇ ਜਤੀ ਪਣੇ ਨੂੰ ਭਾਗ ਲੱਗੇ ਅਰੇ ਦਾ ਗਿਆਨ ਪੂਰਨ ਤੌਰ ਤੇ ਫਲੀਫੂਤ ਹੋਇਆ ਕਿਉਂਕਿ ਦੂਜੇ ਪਲੜੇ ਦੇ ਚ ਇਹਨੂੰ ਇੱਜ਼ਤ ਮਿਲ ਗਈ ਇਹਨੂੰ ਮਾਣ ਵਡਿਆਈ ਮਿਲ ਗਈ ਇਹਦਾ ਜੀਵਨ ਸਫਲ ਹੋ ਗਿਆ ਪ੍ਰਮਾਤਮਾ ਦੀ ਖੁਸ਼ੀ ਦਾ ਪਾਤਰ ਬਣ ਗਿਆ ਰਹਿਮਤ ਤੇ ਬਖਸ਼ਿਸ਼ ਦੇ ਨਾਲ ਇਹਦੀ ਝੋਲੀ ਭਰ ਗਈ। ਦੂਸਰਾ ਸ਼ਲੋਕ ਵਦੀ ਸੋ ਬਜੇਗ ਨਾਨਕਾ ਸੱਚਾ ਵੇਖੈ ਸੋਇ। ਵਦੀ ਮਿੱਥੀ ਹੋਈ ਗੱਲ। ਪਰਮਾਤਮਾ ਵੱਲੋਂ ਜੋ ਮਿੱਥੀ ਹੋਈ ਗੱਲ ਹੈ ਆਖਿਰ ਉਹੀ ਪ੍ਰਗਟ ਹੋਈ ਹੈ। ਉਹੀ ਹੋਇਆ। ਕਦੀ ਬਗੌਰ ਮਤਲਬ ਕਰੀਏ ਸਭ ਕੁਝ ਹੋ ਰਿਹਾ ਹੈ। ਕੀਤਾ ਨਹੀਂ ਜਾ ਰਿਹਾ। ਜਨਮ ਹੋਇਆ ਹੈ। ਮਰਨ ਹੋ ਰਿਹਾ ਹੈ। ਦਿਨ ਹੋ ਰਿਹਾ ਹੈ। ਰਾਤ ਹੋ ਰਹੀ ਸੂਰਜ ਉਦੇ ਹੋ ਰਿਹਾ ਹੈ ਸੂਰਜ ਅਸਤ ਹੋ ਰਿਹਾ ਹੈ ਪੂਰਨਮਾਸ਼ੀ ਦੇਚ ਪੂਰਨ ਚੰਦਰਾ ਖੜਿਆ ਹੈ ਪਰ ਮਸਿਆ ਦੀ ਰਾਤ ਹੈ ਅੰਧਕਾਰ ਕਾਲੀ ਬੋਲੀ ਜੋ ਹੈ ਰਾਤ ਹੈ ਇਹ ਸਭ ਕੁਝ ਹੋ ਰਿਹਾ ਹੈ ਮਨੁੱਖ ਦੇ ਹੱਥ ਵਿੱਚ ਨਹੀਂ ਹੈ ਨਾ ਮਨੁੱਖ ਮਸਿਆ ਦਾ ਜਨਮ ਦਤਾ ਹੈ ਨਾ ਮਨੁੱਖ ਪੂਰਨਮਾਸ਼ੀ ਦਾ ਜਨਮ ਦਤਾ ਹੈ ਨਾ ਮਨੁੱਖ ਦਿਨ ਦਾ ਜਨਮ ਦਤਾ ਹੈ ਨਾ ਮਨੁੱਖ ਰਾਤ ਦਾ ਜਨਮ ਦਤਾ ਹੈ ਨਾ ਹੀ ਮਨੁੱਖ ਜਨਮ ਦਾ ਦਤਾ ਹੈ ਨਾ ਹੀ ਮਰਨ ਦਾ ਦਤਾ ਹੈ ਤੇ ਜਦ ਇਹ ਸਭ ਕੁਝ ਮਨੁੱਖ ਦੇ ਹੱਥ ਦੇ ਵਿੱਚ ਨਹੀਂ ਤਾਂ ਫਿਰ ਕੁਝ ਵੀ ਮਨੁੱਖ ਦੇ ਹੱਥ ਦੇ ਵਿੱਚ ਨਹੀਂ ਸਭ ਕੁਝ ਪ੍ਰਭੂ ਵੱਲੋਂ ਜੋ ਮਿੱਥਿਆ ਹੋਇਆ ਹੈ ਉਹੀ ਕੁਝ ਹੋ ਰਿਹਾ ਹੈ ਉਹੀ ਪ੍ਰਗਟ ਹੋ ਰਿਹਾ ਹੈ ਸਭ ਕਿਨਰ ਵਦੀ ਸੁਵਜਗ ਨਾਨਕਾ ਸੱਚਾ ਵੇਖੇ ਸੋਏ ਜੋ ਪਰਮਾਤਮਾ ਵੱਲੋਂ ਮਿੱਥੀ ਹੋਈ ਗੱਲ ਹੈ ਉਹੀ ਵਜਗ ਉਹੀ ਪ੍ਰਗਟ ਹੋਈ ਹੈ ਔਰ ਆਪਣੀ ਮਿੱਥੀ ਹੋਈ ਗੱਲ ਨੂੰ ਪ੍ਰਗਟ ਹੋਇਆ ਵੇਖ ਪਰਿਪੂਰਨ ਪਰਮਾਤਮਾ ਸੁਭਾਏਮਾਨ ਹੋ ਰਿਹਾ ਹੈ ਵੇਖ ਵੇਖ ਕੇ خوش ہوئی جو میں میتھ ہے وہی ہو جو میں سوچے ہے وہی ہو رہا ہے سبنی چھالا ماریاں کرتا کرے سو تے چھال نے ماریاں ہوب نے میتھیا ہے اس تو الٹ کچھ ہو لیکن حقیقت ہے وہی کچھ ہوتا ہے جو کرتے نے میتیا ہے جو کرتا پرک جو ہے چاہتا ہے حقیقت ہے جو میں جتو نہ کرے ਕਿਆ ਮੇਰੇ ਚਿਤਵੇ ਹੋਏ ਆਪਣਾ ਚਿਤਵਿਆ ਹਰ ਕਰੇ ਜੋ ਮੇਰੇ ਚਿਤਨਾ ਹੋਏ ਅੱਗੇ ਜਾਤ ਦਾ ਜੋਰ ਹੈ ਅੱਗੇ ਜਿਉ ਨਵੇਂ ਅੱਗੇ ਜਾਤ ਦਾ ਜ਼ੋਰ ਨਹੀਂ ਚੱਲਦਾ ਅੱਗੇ ਦੁਨੀਆ ਨਵੀਂ ਤੋਂ ਨਵੀਂ ਹੈ ਜਿਨ ਕੀ ਲੇਖੇ ਪਤ ਪਵੇ ਚੰਗੇ ਸੇ ਹੀ ਕੇ ਦਰਸਲ ਜਿਨਾਂ ਦੀ ਜ਼ਿੰਦਗੀ ਸਿਰਫ ਪ੍ਰਭੂ ਦੀ ਰਜ਼ਾ ਖੁਸ਼ੀ ਪ੍ਰਾਪਤ ਕਰਨ ਲਈ ਹੈ ਮੰਨੋ ਉਹਨਾਂ ਦੀ ਜ਼ਿੰਦਗੀ ਲੇਖੇ ਲਗੀ ਹੈ ਔਰ ਉਹੀ ਮਨੁੱਖ ਚੰਗੇ ਨੇ ਮਹਾਨ ਨੇ ਜਿਨ੍ਹਾਂ ਨੂੰ ਪ੍ਰਭੂ ਦੀ ਮਿਹਰ ਪ੍ਰਾਪਤ ਹੋ ਗਈ ਪ੍ਰਭੂ ਦੀ ਮਿਹਰਾਮਨ ਪ੍ਰਾਪਤ ਹੋ ਗਈ ਧੁਰ ਕਰਮ ਜਿਨਾ ਕੋ ਤੁਧ ਪਾਇਆ ਤਾ ਤਿੰਨੀ ਖਸ਼ਮ ਦੇ ਇਹ ਪਰਿਪੂਰਨ ਪ੍ਰਮਾਤਮਾ ਧੁਰ ਦਰਗਾਹੋਂ ਜਿਨ੍ਹਾਂ ਦੇ ਮੱਥੇ ਦਿੱਤੇ ਤੂੰ ਸੰਸਕਾਰ ਪਾ ਦਿੱਤੇ ਪ੍ਰੇਰਣਾ ਦੇ ਦਿੱਤੀ ਉਹਨਾਂ ਨੇ ਹੀ ਤੇਰਾ ਸਿਮਰਨ ਕੀਤਾ ਇਹਨਾਂ ਜਨਤਾ ਕੇ ਵਸ ਕਿਛ ਨਹੀਂ ਤੁਧ ਵੇਖੀ ਜਗਤ ਉਪਾਇਆ ਤੂੰ ਵਨ ਕੀ ਵਨ ਕੀ ਦਾ ਵਖ ਵਖ ਰੂਪ ਦਾ ਇਹ ਜਗਤ ਉਪਾਇਆ ਇਨਾਂ ਜੀਵਾਂ ਦੇ ਹੱਥ ਵਿੱਚ ਕੁਛ ਵੀ ਨਹੀਂ ਇਨਾਂ ਸਾਰਿਆਂ ਦੀ ਡੋਰੀ ਤੇਰੇ ਹੱਥੇ ਚੈ ਪ੍ਰਭ ਡੋਰੀ ਹਾਥ ਤੁਮਾਰੇ ਇੱਕ ਨਾਂ ਨੂੰ ਤੂੰ ਮੇਲ ਲੈ ਇੱਕ ਆਪ ਨੂੰ ਦੁੱਖ ਖੁਆਇਆ ਇੱਕ ਨਾਂ ਦਿੱਤੇ ਤੂੰ ਬਖਸ਼ਿਸ਼ ਕੀਤੀ ਹੈ ਆਪਣੇ ਵਿੱਚ ਮਿਲਾ ਲਿਆ ਪਰ ਇੱਕ ਤੇਰੀ ਬਖਸ਼ਿਸ਼ ਤੋਂ ਵਾਂਝੇ ਰਹਿ ਗਏ ਔਰ ਉਹ ਖੱਜਲ ਫੌਰ ਹੁੰਦੇ ਰਹੇ ਗੁਰ ਕਿਰਪਾ ਤੇ ਜਾਣਿਆ ਜਿੱਥੇ ਤੂੰ ਆਪ 부ਝਾਇਆ ਇਹ ਗੁਰੂ ਦੀ ਕਿਰਪਾ ਦੁਆਰਾ ਹੀ ਜਾਣਿਆ ਜਾਂਦਾ ਹੈ ਕਿ ਪ੍ਰਭੂ ਸਭ ਕੁਝ ਤੈਥੋਂ ਹੀ ਹੋ ਰਿਹਾ ਹੈ ਜੋ ਤੂੰ ਵਿਥੇ ਹੈ ਉਹੀ ਕੁਝ ਹੋ ਰਿਹਾ ਹੈ ਗੁਰੂ ਦੀ ਕਿਰਪਾ ਦੁਆਰਾ ਜਾਣਿਆ ਜਾਂਦਾ ਹੈ ਤੇ ਜਿਸ ਦੇ ਉੱਤੇ ਤੂੰ ਬਖਸ਼ਿਸ਼ ਕੀਤੀ ਹੈ ਉਹਨੂੰ ਗੁਰੂ ਦਾ ਮਿਲਾਪ ਕਰਾ ਕੇ ਇਸ ਤਰ੍ਹਾਂ ਦੀ ਸੂਝ ਬੋਝ ਤੂੰ ਆਪ ਸੁਨੋ ਦਿੱਤੀ ਹੈ ਸਹਿਜੇ ਹੀ ਸੱਚ ਸਮਾਇਆ ਤੇ ਐਸਾ ਪੁਰਸ਼ ਸੁਤੇ ਸਿੱਧ ਹੀ ਸੱਚ ਦੇ ਚਲੀਨ ਹੋ ਜਾਂਦਾ ਹੈ ਤੇਰੇ ਵਿੱਚ ਲੀਨ ਹੋ ਜਾਂਦਾ ਹੈ ਆਤਮਿਕ ਅਡੋਲਤਾ ਨੂੰ ਪ੍ਰਾਪਤ ਕਰ ਲੈਂਦਾ ਹੈ